ਆ। ਔਰ ਇਹ ਜਿਹੜੀਆਂ ਸੇਵਾਵਾਂ ਅਸੀਂ ਆਪਦੇ ਕੋਲੋਂ ਬਿਲਕੁਲ ਕੁਝ ਨਹੀਂ ਕਰਦੇ, ਅਸੀਂ ਤਾਂ ਇੱਕ ਜ਼ਰੀਆ ਹੈ। ਸਿਰਫ ਗੁਰੂ ਸਾਹਿਬ ਨੇ ਸਾਡੀ ਸੇਵਾ ਲਾਈ ਆ, ਸਾਡੀ ਡਿਊਟੀ ਲਾਈ ਆ, ਅਸੀਂ ਤਾਂ ਸਿਰਫ ਉਸ ਸੇਵਾ ਨੂੰ ਅੱਗੇ ਨਿਭਾਉਣ ਵਾਸਤੇ ਆਉਂਦੇ ਆ। ਅੱਜ ਹੁਣੇ ਪ੍ਰਧਾਨ ਜੀ ਨੇ ਗੱਲ ਕੀਤੀ ਕਿ ਬੋਤੀਆਂ ਵਾਲਾ ਤੋਂ ਸਾਡੇ ਸਿੰਘ ਬੈਠੇ ਨੇ, ਇਹਨਾਂ ਨੇ ਅੱਜ ਸਵੇਰੇ ਜਦੋਂ ਗੱਲ ਚੱਲੀ ਤਾਂ ਛਿਆਲੀ ਹਜ਼ਾਰ ਰੁਪਏ ਅੱਜ ਇਹਨਾਂ ਨੇ ਕੀਤਾ। ਸਾਡੇ ਸੰਤੂ ਵਾਲਾ ਤੋਂ ਨੌਜਵਾਨ ਟੀਮ ਬੈਠੀ ਹੈ, ਹਰ ਟਾਈਮ ਮਤਲਬ ਇਸ ਸਹਾਇਤਾ ਵਾਸਤੇ ਸਾਡੇ ਨਾਲ ਹਮੇਸ਼ਾ ਖੜੇ ਹੁੰਦੇ ਆ। ਸੋ ਅਸੀਂ ਕੁਝ ਨਹੀਂ ਆ, ਅਸੀਂ ਤਾਂ ਲੋਕਾਂ ਤੋਂ ਪੈਸਾ ਇਕੱਤਰ ਕਰਕੇ ਉਹ ਸਾਨੂੰ ਕਿਉਂ ਦਿੰਦੇ ਆ, ਉਹਨਾਂ ਨੂੰ ਪਤਾ ਕਿ ਜਿਹੜੀ ਸੇਵਾ ਅਸੀਂ ਇਹਨਾਂ ਦੇ ਕੋਲ ਪਹੁੰਚਾਤੀ ਉਹ ਬਿਲਕੁਲ ਸਹੀ ਹੱਥਾਂ ਦੇ ਵਿੱਚ ਜਾਊਗੀ। ਪੈਸਾ ਦੇਣ ਵਾਲਿਆਂ ਦੀ ਕੋਈ ਕਮੀ ਨਹੀਂ ਹੈ, ਲੇਕਿਨ ਇਹ ਗੱਲ ਵੇਖੀ ਜਾਂਦੀ ਹੈ ਕਿ ਜਿੱਥੇ ਅਸੀਂ ਪੈਸਾ ਦਿੰਦੇ ਹਾਂ ਕਿ ਉਹ ਸਹੀ ਟਿਕਾਣੇ ਤੇ ਜਾਂਦਾ। ਇਸ ਸਹਾਇਤਾ ਵਿੱਚ ਵੀ ਸਾਡੇ ਕੋਲ ਗੁਰਜੰਟ ਸਿੰਘ ਜੀ ਮਨਸੂਰ ਦੇਵਾ ਤੋਂ ਕੈਨੇਡਾ 'ਚ ਬੈਠੇ ਨੇ, ਸਾਡੇ ਜੱਗਾ ਕੈਨੇਡਾ ਬੈਠੇ ਨੇ, ਕਰਮਜੀਤ ਸਿੰਘ ਖੋਸਾ ਕੋਠੇ ਅੰਬਰਾਰ ਤੋਂ ਪੰਜਾਹ ਹਜ਼ਾਰ ਦੀ ਸੇਵਾ ਸਾਨੂੰ ਉਹਨਾਂ ਨੇ ਪਾਈ ਆ। ਬਹੁਤ ਵੱਡੀਆਂ ਸੇਵਾਵਾਂ ਸਾਨੂੰ ਸਾਡੇ ਐਨ ਆਰ I ਵੀਰਾਂ ਨੇ ਕੀਤੀਆਂ, ਸਾਡੇ ਲੋਕਲ ਸਾਥੀਆਂ ਨੇ ਕੀਤੀਆਂ। ਉਹਨਾਂ ਸੇਵਾਵਾਂ ਨੂੰ, ਉਹਨਾਂ ਦੇ ਜਿਹੜੇ ਦਸਵੰਧ ਦੇ ਪੈਸਿਆਂ ਨੂੰ ਅਸੀਂ ਤੁਹਾਡੇ ਕੋਲ ਲੈ ਕੇ ਇੱਥੇ ਆਏ ਹਾਂ। ਸੋ ਸਾਨੂੰ ਉਮੀਦ ਹੈ ਕਿ ਜਿਵੇਂ ਪ੍ਰਧਾਨ ਜੀ ਨੇ ਕਿ ਪਹਿਲਾਂ ਕਿਹਾ ਕਿ ਜਿੰਨੇ ਵੀ ਸਾਥੀਆਂ ਦੀ ਅਸੀਂ ਸੇਵਾ ਕਰ ਸਕੇ ਕਰਾਂਗੇ। ਵੀਹ ਬੋਰੀਆਂ ਅਸੀਂ ਪਹਿਲਾਂ ਵੀ ਕੁਝ ਸਾਥੀਆਂ ਨੂੰ ਪਹੁੰਚਦੀ ਕਰ ਚੁੱਕੇ ਹਾਂ, ਇੱਕ ਸੌ ਪੰਤਾਲੀ ਬੈਗ ਅੱਜ ਲੈ ਕੇ ਆਏ ਹਾਂ। ਫਿਰ ਵੀ ਮਾਸਟਰ ਲਖਵੀਰ ਸਿੰਘ ਜੀ ਬੈਠੇ ਆ, ਸਾਨੂੰ ਪ੍ਰਧਾਨ ਜੀ ਬੈਠੇ ਆ ਦਰਸ਼ਨ ਸਿੰਘ ਜੀ, ਸਾਨੂੰ ਸਹਾਰਾ ਕਲੱਬ ਜੀਰਾ ਨੂੰ ਕਦੇ ਵੀ ਕੋਈ ਡਿਊਟੀ ਲਾਉਣਗੇ ਕਿ ਸਾਨੂੰ ਇੰਨੇ ਬੈਗ ਦੀ ਹੋਰ ਲੋੜ ਹੈਗੀ ਜਾਂ ਇਸ ਤਰ੍ਹਾਂ ਦੀ ਲੋੜ ਹੈਗੀ ਆ, ਤਾਂ ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਉਸ ਜਿਹੜੀਆਂ ਸੇਵਾਵਾਂ ਤੇ ਖਰੇ ਉਤਰਨ ਦੀ ਕੋਸ਼ਿਸ਼ ਕਰੀਏ। ਸੋ ਇੰਨਾ ਕੁਝ ਕਹਿੰਦਾ ਹੋਇਆ ਮੈਂ ਸਾਰੇ ਸਾਥੀਆਂ ਨੂੰ ਬੇਨਤੀ ਕਰਦਾ ਕਿ ਅਸੀਂ ਕੁਝ ਨਹੀਂ ਕਰਨ ਵਾਲੇ, ਜੋ ਕੁਝ ਕਰਵਾਉਂਦਾ ਪਰਮੇਸ਼ਰ ਕਰਵਾਉਂਦਾ। ਸਾਨੂੰ ਉਹਨੇ ਸਹਾਰਾ ਕਲੱਬ ਨੂੰ ਇੱਕ ਜ਼ਰੀਆ ਬਣਾਇਆ ਕਿ ਅਸੀਂ ਉਸ ਜ਼ਰੀਏ ਦੇ ਰਾਹੀਂ ਤੁਹਾਡੇ ਕੋਲੇ ਕੁਝ ਸੇਵਾਵਾਂ ਲੈ ਕੇ ਆਏ ਹਾਂ। ਸਾਡੀਆਂ ਇਹਨਾਂ ਕੁ ਸੇਵਾਵਾਂ ਨੂੰ ਸਾਡੀਆਂ ਨੂੰ ਪ੍ਰਵਾਨ ਕਰਿਓ। ਸੋ ਸਾਰੇ ਕਿਸਾਨ ਵੀਰਾਂ ਦਾ ਜਿੰਨੇ ਵੀ ਇੱਥੇ ਆਏ ਆ, ਵਾਹਿਗੁਰੂ ਅੱਗੇ ਅਰਦਾਸ ਕਰਦੇ ਆ ਕਿ ਅੱਗੇ ਤੋਂ ਇਸ ਤਰ੍ਹਾਂ ਦੀ ਕੋਈ ਨੌਬਤ ਨਾ ਆਵੇ। ਤੇ ਅੱਜ ਅਸੀਂ ਇੱਥੇ ਸਹਾਰਾ ਕਲੱਬ ਵੱਲੋਂ ਆਏ ਆ, ਅੱਗੇ ਤੋਂ ਤੁਸੀਂ ਸਾਰੇ ਲੋਕਾਂ ਦੇ ਸਹਾਰਾ ਬਣ ਕੇ ਇਹਨਾਂ ਲੋਕਾਂ ਦੇ ਵਿੱਚ ਵਿਚਰੋ। ਵੈਸੇ।